ਅੱਜ ਆਪਾਂ ਆਪਣੇ ਵੀਰ ਟਰੱਕ ਡਰਾਈਵਰ ਨਾਲ ਗੱਲਬਾਤ ਕਰਦੇ ਆਂ ਤੇ ਉਹਨਾਂ ਤੋਂ ਪੁੱਛਦੇ ਆਂ ਵੀ ਅੱਜ ਕੱਲ੍ਹ ਦੇ ਨਵੇਂ ਮੁੰਡੇ ਟਰੱਕਾਂ ਵਾਲੇ ਪਾਸੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਡਰਾਈਵਰੀ ਸਿੱਖਦੇ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਇਹ ਦੱਸੋ ਜੀ, ਟਰੱਕ ਡਰਾਈਵਰੀ ਕਿੰਨਾ ਕੁ ਲਾਹੇਵੰਦ ਧੰਦਾ ਜਾਂ ਨਹੀਂ?
ਲਾਹੇਵੰਦ ਵੀਰੇ, ਅੱਜ ਟਾਈਮ ਜਿਵੇਂ ਮਹਿੰਗਾਈ ਵਾਲੇ ਹਿਸਾਬ ਨਾਲ ਡਰਾਈਵਰ ਦੀ ਤਨਖਾਹ ਅੱਜ ਜਿਹੜੀ ਟਾਈਮ ਚੱਲਦੀ ਨੌ ਤੋਂ ਦਸ ਹਜ਼ਾਰ ਰੁਪਈਆ, ਜਿਹੜੀ ਪੰਜਾਬ ਦੇ ਵਿੱਚ ਚੱਲਦੀ ਆ ਆਪਣੇ ਬਠਿੰਡੇ ਜ਼ਿਲ੍ਹੇ 'ਚ। ਨੌ ਠੀਕ ਹੈ ਨਾ।
ਠੀਕ ਹੈ ਜੀ।
ਬਾਕੀ ਦੀ ਕੀਤੀ ਕਨੈਕਟਰਾਂ ਦੀ ਗੱਲ, ਕਨੈਕਟਰ ਨੂੰ ਮਾਲਕ ਚਾਰ ਹਜ਼ਾਰ ਰੁਪਏ ਦਿੰਦਾ।
ਠੀਕ ਹੈ ਜੀ।
ਹੁਣ ਚਾਰ ਹਜ਼ਾਰ ਨਾਲ ਦੇਖੋ ਵੀ ਘਰ ਚੱਲੂ ਬੰਦੇ ਦੇ ਕਿ ਨਹੀਂ ਚੱਲੂ। ਤੇ ਸੌ ਦੇ ਪਿੱਛੋਂ ਮੰਨ ਕੇ ਚੱਲੋ ਵੀਹ ਜਵਾਕ ਹੈ ਟਰੱਕ ਸਿੱਖਣ ਵਾਲੇ।
ਇਹਦਾ ਕਾਰਨ ਦੱਸੋ ਜੀ।
ਇਹਦਾ ਕਾਰਨ ਬਈ ਕਮਾਈ ਹੈ ਨਹੀਂ ਇਹ 'ਚ।
ਤੇ ਟਰੱਕਾਂ 'ਚ ਕਮਾਈ ਕਿੰਨੀ ਕੁ ਆ ਹੁਣ?
ਟਾਈਮ ਪਾਸ ਆ ਬਈ, ਤੇਲ ਦੇ ਦੇਖ ਲਓ, ਹਰੇਕ ਚੀਜ਼ ਮਹਿੰਗੀ ਹੈ, ਟਾਇਰ ਮਹਿੰਗਾ, ਠੀਕ ਹੈ ਨਾ, ਬਚਤ ਹੈ ਨਹੀਂ ਕੁਛ।
ਠੀਕ ਹੈ ਜੀ। ਇਹ ਟਰੱਕ ਡਰਾਈਵਰ ਵੀਰ ਦੀ ਪ੍ਰੋਪਰ ਵੀਡੀਓ ਸਰਪੰਚ ਕਾਲਾ ਬਿਸ਼ਨ ਦੀ YouTube channel ਤੇ ਪਾਵਾਂਗੇ।